ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਬਿਲਕੁਲ ਨਵਾਂ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਜਦੋਂ ਵੀ ਮੈਂ ਵੀਡੀਓ ਪਾਵਾਂ ਤੁਹਾਡੇ ਕੋਲ ਨਾਲ ਦੀ ਨਾਲ ਆਉਣ ਲੱਗ ਜੇ, ਹਨਾ। ਜੇਕਰ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਤਾਂ ਉਹ ਮੇਰੇ WhatsApp number ਤੇ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ। ਤੁਹਾਡਾ ਜਿਹੜਾ ਨੰਬਰ ਆ ਉਹ ਮੈਂ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਫਿਰ ਤੁਹਾਡੇ ਕੋਲੇ ਆਪਣੇ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣਗੀਆਂ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀਜ਼ ਪਲਾਜੋ ਦਾ। ਕਾਫੀ ਦਿਨਾਂ ਦੇ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਮੈਸੇਜ ਆ ਰਹੇ ਸੀ WhatsApp ਤੇ, ਬਈ ਤੁਸੀਂ ਲੇਡੀ ਜਿਹੜਾ ਪਲਾਜੋ ਆ ਉਹਦੀ ਇੱਕ ਵੀਡੀਓ ਪਾਓ, ਹਨਾ। ਤਾਂ ਇਹਦੀ ਜਿਹੜਾ ਸੂਟ ਆ, ਸ਼ਰਟ ਆ, ਉਹ ਮੈਂ ਕੱਟ ਲਈ ਸੀ। ਜਿੱਥੋਂ ਆਪਣੇ ਸਲਵਾਰ ਦੇ ਫੱਟੇ ਨਿਕਲਦੇ ਹੁੰਦੇ ਹਨ, ਆ ਦੇਖੋ ਉਹੀ ਆ। ਇੱਥੋਂ ਆਪਾਂ ਛੋਟੇ ਪੱਲੇ ਕੱਟਾਂਗੇ, ਬਾਕੀ ਕੱਪੜਾ ਮੈਂ ਇੱਕ ਸਾਈਡ ਤੇ ਕੱਢ ਲਿਆ ਸੀਗਾ। ਪਹਿਲਾਂ ਮੈਂ ਤੁਹਾਨੂੰ ਇਹਦਾ ਨਾਪ ਦਿਖਾਊਂਗਾ ਵੀ ਕਿੰਨਾ ਕਿੰਨਾ ਗਾ। ਨਾਪ ਦੇਖ ਕੇ ਤੁਹਾਨੂੰ ਪਲਾਜੋ ਕੱਟਣਾ ਵੀ ਸੌਖਾ, ਠੀਕ ਆ। ਫਿਰ ਵੀ ਜੇ ਕਿਤੇ ਉਲਝਦੇ ਹੋ ਤਾਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ ਵੀ ਬਾਈ ਆਹ ਇੱਥੋਂ ਪਤਾ ਨਹੀਂ ਲੱਗਦਾ। ਫੋਨ ਵਾਸਤੇ ਤੁਸੀਂ ਧਿਆਨ ਰੱਖਣਾ ਵੀ 8 ਵਜੇ ਤੋਂ ਬਾਅਦ ਕਰਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜਦੋਂ ਮਰਜ਼ੀ ਕਮੈਂਟ ਕਰੋ, ਮੈਂ ਸਾਰੇ ਕਮੈਂਟ ਪੜ੍ਹ ਕੇ ਫੇਰ ਹੀ ਵੀਡੀਓ ਬਣਾਉਣਾ ਹੁੰਦਾ। 37 ਲੰਬਾਈ ਆ, ਮੂਰੀ ਜਿਹਨੂੰ ਪਹੁੰਚਾ ਕਹਿੰਦੇ ਆਪਾਂ 18, ਪੱਟ 28 ਆ ਤੇ ਲੱਕ 34 ਆ, ਕਮਰ ਜਿਹਨੂੰ ਆਪਾਂ ਕਹਿੰਦੇ। ਲੰਬਾਈ 37 ਆ, ਪਹੁੰਚਾ 18, ਪੱਟ 28 ਆ, ਤਿਆਰ ਆ ਇਹ ਨਾਪ ਸਾਰਾ, ਠੀਕ ਆ। ਇਸ ਤੋਂ ਬਾਅਦ ਆਪਾਂ ਨੇ ਜਿਹੜਾ ਕੋਈ ਵੱਧ ਘੱਟ ਰੱਖਣਾ ਉਹ ਰੱਖਣਾ ਹੁੰਦਾ। ਸਭ ਤੋਂ ਪਹਿਲਾਂ ਆਪਾਂ ਜਿਵੇਂ ਦੂਸਰਾ ਸਿੰਪਲ ਪਜਾਮਾ ਕੱਟਦੇ ਨਾ ਜੈਂਟਸ, ਸਭ ਤੋਂ ਪਹਿਲਾਂ ਆਪਾਂ ਕਾਨ ਕੱਢ ਲਿਆ ਤੇ ਲਗਭਗ ਪੌਣਾ ਇੰਚ ਡਾਊਨ ਕਰ ਲਿਆ, ਠੀਕ ਆ। ਆਹ ਚੀਜ਼ ਜ਼ਰੂਰ ਕਰਨੀ ਆ। ਹੁਣ ਕੀ ਕਰਨਾ, ਭਾਵੇਂ ਤੁਸੀਂ ਨਾਲਾ ਪਾਉਣਾ, ਲਾਸਟਿਕ ਪਾਉਣੀ, ਜੋ ਵੀ ਕਰਨਾ ਹਨਾ। ਫੁੱਲ ਲਾਸਟਿਕ ਵਾਲਾ ਇਹ ਪਲਾਜੋ ਆਗਾ। ਇੱਕ ਹੁੰਦਾ ਅੱਧੀ ਬੈਲਟ ਅੱਧਾ ਉਹ ਲਾਸਟਿਕ ਹਨਾ, ਉਹ ਅਲੱਗ ਆ, ਉਹਦੀ ਕਟਾਈ ਅਲੱਗ ਹੁੰਦੀ ਆ, ਧਿਆਨ ਰੱਖਣਾ ਇਹ ਚੀਜ਼ ਦਾ। 2 ਇੰਚ ਆਪਾਂ ਲਾਸਟਿਕ ਦਾ ਉੱਪਰ ਛੱਡਤਾ। ਹੁਣ ਲੰਬਾਈ ਦੇਖੋ ਕਿੰਨੀ ਆ। ਲੰਬਾਈ ਹੈਗੀ ਇਸ ਭੈਣ ਦੀ 37। ਤੁਹਾਡੀ ਮਰਜ਼ੀ ਤੁਸੀਂ 3 ਇੰਚ ਵੱਧ ਰੱਖ ਸਕਦੇ ਹੋ ਪੱਟੀ ਚੌੜੀ ਕਰਨ ਨੂੰ, ਤੁਹਾਡੀ ਮਰਜ਼ੀ ਤੁਸੀਂ 4 ਇੰਚ ਵੱਧ ਰੱਖ ਸਕਦੇ ਹੋ, ਜਿੰਨੀ ਕੋਈ ਪੱਟੀ ਚੌੜੀ ਕਰਨੀ। ਆਪਾਂ 3.5 ਇੰਚ ਵੱਧ ਰੱਖਾਂਗੇ ਵੀ ਪੱਟੀ ਚੌੜੀ ਰਹਿ ਜੇ, ਕਿਉਂਕਿ ਕਾਟਨ ਸੁੰਗੜਦੀ ਰਹਿੰਦੀ ਧੋਣ ਤੋਂ ਵੀ। ਹਾਲਾਂਕਿ ਸੂਟ 10 ਘੰਟੇ ਭਿਉਂਤਾ ਹੋਇਆ ਪਰ ਫਿਰ ਵੀ ਸੁੰਗੜਦਾ ਰਹਿੰਦਾ। ਇੱਕ ਤੁਹਾਨੂੰ ਹੋਰ ਸੌਖਾ ਤਰੀਕਾ ਦੱਸਦਾ ਝੋਲੀ ਕੱਢਣ ਦਾ। ਜਿਹੜੀਆਂ ਭੈਣਾਂ ਬਿਲਕੁਲ ਹੀ ਅਣਜਾਣ ਆ, ਝੋਲੀ ਦਾ ਪਤਾ ਨਾ ਲੱਗਦਾ ਵੀ ਕਿਵੇਂ ਪਾਈਏ ਹਨਾ। ਮੰਨ ਕੇ ਚੱਲੋ ਇਸ ਭੈਣ ਦੀ ਲੰਬਾਈ 37 ਆ, 37 ਦੇ ਵਿੱਚੋਂ ਤੁਸੀਂ 11 ਕੱਢ ਕੇ ਦੇਖੋ, 37 ਚੋਂ 10 ਕੱਢੇ 27, ਇੱਕ ਹੋਰ ਕੱਢਤਾ, ਕਿੰਨੇ ਰਹਿ ਗਏ 26, ਯਾਨੀ ਕਿ ਟੋਟਲ 11 ਕੱਢਦੇ ਆਪਾਂ।
ਇੱਥੋਂ ਲੈ ਕੇ ਇੱਥੋਂ ਤੱਕ, ਠੀਕ ਆ। ਹੁਣ ਆਪਾਂ ਐਂ ਫੱਟੀ ਰੱਖ ਕੇ ਵੇਖ ਲਿਆ ਕਰੋ ਵੀ ਕਿੰਨੀ ਝੋਲੀ ਰਹਿੰਦੀ ਆ। ਬਾਕੀ ਜੇ ਤੁਹਾਡੇ ਕੋਲੇ ਪਲਾਜੋ ਦਾ ਨਾਪ ਆਉਂਦਾ ਫਿਰ ਤਾਂ ਝੋਲੀ ਮਿਣ ਹੀ ਲਿਆ ਕਰੋ, ਨਹੀਂ ਤਾਂ ਲਗਭਗ ਭੈਣਾਂ ਦੀ ਝੋਲੀ 11.5 12 ਇੰਚ ਅਗਲੀ ਤਿਆਰ ਹੁੰਦੀ ਆ। ਲਓ, ਇਹਨਾਂ ਦੀ ਜਿਹੜੀ ਅਗਲੀ ਝੋਲੀ ਤਿਆਰ ਆ ਉਹ 11.5 11.75 ਰਹਿ ਜਾਊਗੀ, ਬਿਲਕੁਲ ਸਹੀ ਆਊਗੀ। ਨਾ ਝੋਲੀ ਅੰਦਰ ਨੂੰ ਖਿੱਚ ਮਾਰੇ, ਨਾ ਜ਼ਿਆਦਾ ਵੱਡੀ ਹੋਵੇ। ਜੇ ਵੱਡੀ ਝੋਲੀ ਹੋਈ ਫਿਰ ਵੀ ਅੜੂਗੀ ਜਦੋਂ ਆਪਾਂ ਤੁਰਦੇ ਹਾਂ ਹਨਾ, ਜੇ ਬੈਠਾਂਗੇ ਤਾਂ ਵੀ ਦਿੱਕਤ ਆਊਗੀ ਤੇ ਛੋਟੀ ਹੋਊਗੀ ਫਿਰ ਵੀ ਦਿੱਕਤ ਆਊਗੀ। ਇਸ ਤਰ੍ਹਾਂ ਦੁਬਾਰੇ ਫਿਰ ਮੈਂ ਤੁਹਾਨੂੰ ਦੱਸ ਦਿਆਂ, ਇਸ ਲੰਬਾਈ ਤੋਂ ਲੈ ਕੇ ਆਹ ਲੰਬਾਈ ਤਿਆਰ ਵਾਲੀ ਆ ਨਾ, ਤਿਆਰ ਲੰਬਾਈ ਦੇ ਵਿੱਚੋਂ ਤੁਸੀਂ 11 ਇੰਚ ਕੱਢ ਦਿਆ ਕਰੋ। ਇੱਥੋਂ 37 ਲੰਬਾਈ ਆ, 37 ਚੋਂ 10 ਕੱਢੇ 27 ਤੇ ਇੱਕ ਹੋਰ ਕੱਢਦਾ 26, ਯਾਨੀ ਕਿ ਟੋਟਲ 11 ਇੰਚ ਕੱਢ ਲਿਆ ਕਰੋ। ਜੇ ਕੋਈ ਭੈਣ ਜ਼ਿਆਦਾ ਭਾਰੀ ਆ ਫਿਰ 11.5 ਜਾਂ ਆਪਾਂ 12, ਫਿਰ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ ਕੱਟਣ ਤੋਂ ਪਹਿਲਾਂ ਵੀ ਝੋਲੀ ਕਿੰਨੀ ਰਹੂਗੀ। ਹੁਣ ਆਹ ਦੇਖੋ ਆਪਣਾ ਇਹ ਤੁਹਾਨੂੰ ਮੈਂ ਸਾਰਾ ਮਿਣ ਕੇ ਦਿਖਾਊਂਗਾ ਵੀ ਕਿੰਨੀ ਝੋਲੀ ਰਹੂਗੀ। ਹੁਣ ਇਹ 2.75 ਨਾ, ਆਪਾਂ ਇੱਥੋਂ ਨਿਸ਼ਾਨ ਲਾ ਲਿਆ ਪਹਿਲਾਂ ਬਿਲਕੁਲ ਸਿੱਧਾ। ਇਸ ਤੋਂ ਬਾਅਦ ਆਹ ਨਿਸ਼ਾਨ ਲਾਵਾਂਗੇ ਆਪਾਂ ਲੰਬਾਈ ਵਾਲਾ ਤਿਆਰ ਵਾਲਾ, ਨੀਚੇ ਤਰਪਾਈ ਕਰਾਂਗੇ। ਅਣਸਰਦੇ ਨੂੰ ਜੇ ਗਾਹਕ ਕਹਿੰਦਾ ਸਿਉਣ ਮਾਰਨ ਨੂੰ ਫਿਰ ਮਾਰਿਆ ਕਰੋ, ਨਹੀਂ ਜਦੋਂ ਆਪਾਂ ਸਿਉਣ ਮਾਰਨਾ ਫਿਰ ਵੀ ਪਜਾਮਾ ਅੰਦਰ ਨੂੰ ਚੜ੍ਹਨ ਦੇ ਕਾਰਨ ਬਣ ਜਾਂਦਾ ਇੱਕ। ਹਾਂ ਠੀਕ ਆ, ਤਿੰਨ ਨਿਸ਼ਾਨ ਚੱਕ ਲਏ। ਚੌਥਾ ਨਿਸ਼ਾਨ ਤੁਸੀਂ ਆਹ ਗਲਤੀ ਨਹੀਂ ਕਰਨੀ, ਆਹ ਲਾਜ਼ਮੀ ਛੱਡਣਾ, ਇਧਰੋਂ ਅੱਧਾ ਇੰਚ ਛੱਡਣਾ ਹੀ ਛੱਡਣਾ ਗਾ। ਹੁਣ ਪੱਟ ਇਸ ਭੈਣ ਦਾ ਕਿੰਨਾ ਗਾ? 28 ਇੰਚ ਤਿਆਰ ਆ। ਆਹ ਲਓ, ਆਪਾਂ ਕਿੰਨਾ ਪਾ ਲਿਆ? 27 ਇੰਚ, ਬਸ ਪੂਰਾ ਪੂਰੀ ਆਪਣੇ ਕੋਲ ਕੱਪੜਾ। ਇਹਦੇ ਵਿੱਚ 2 ਤੋਂ ਆਪਾਂ ਇੱਕ ਸੂਤ ਘੱਟ ਰੱਖਾਂਗੇ ਇੱਥੋਂ। ਆਹ ਮਿਣ ਲਓ ਕਿੰਨਾ, 11.75, ਇੱਥੋਂ ਵੀ ਆਪਾਂ ਰੱਖਾਂਗੇ 11.75। ਆਹ ਕਿੰਨਾ ਆਪਣੇ ਕੋਲੇ? 13.5, 13.5, ਇੱਥੋਂ ਆਪਾਂ 13 ਰੱਖ ਕੇ ਇਹਦਾ ਅੱਧ ਕਰ ਲਾਂਗੇ 6.5। ਹੁਣ ਮੂਹਰੀ ਕਿੰਨੀ ਹੈ? 18, 9 ਦੂਣੀ 18, ਇਹ ਆਪਾਂ ਪੂਰਾ ਪੂਰਾ ਰੱਖਣਾ ਹੋਊਗਾ ਨਾ। ਜਿਹੜਾ ਵੱਧ ਕੱਪੜਾ ਹੋਊਗਾ ਉਹ ਆਪਾਂ ਪਿਛਲਾ ਪੱਲੇ ਵੱਡੇ ਰੱਖਾਂਗੇ, ਉਹਦੇ ਵਿੱਚ ਰੱਖਾਂਗੇ, ਠੀਕ ਆ। ਜੇ ਕਿਸੇ ਭੈਣ ਨੇ ਥੋੜਾ ਪਜਾਮਾ ਜਿਵੇਂ ਮੁੰਡੇ ਪਾਉਂਦੇ ਅੱਜ ਕੱਲ੍ਹ ਦੂਸਰਾ ਵੀ ਮੂਹਰੀ 20 21 ਕਰਨੀ ਆ, ਉਹਦੀ ਕਾਟ ਵੱਖਰੀ ਹੋਊ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਜਿਹੜੀਆਂ ਛੋਟੀਆਂ ਕੁੜੀਆਂ ਵੀ ਬਾਈ ਅਸੀਂ ਆਪਦਾ ਪਜਾਮਾ ਬੈਲ ਬਾਟਮ ਜਾਂ ਬੂਟ ਕੱਟ ਬਣਾਉਣਾ, ਉਹ ਕਿਵੇਂ ਬਣੂਗਾ। ਥੋੜਾ ਮੈਂ ਤੁਹਾਨੂੰ ਚਾਨਣਾ ਪਾ ਵੀ ਦਿੰਨਾ ਗਾ। ਮੰਨ ਕੇ ਚੱਲੋ ਇੱਥੋਂ ਮੂਹਰੀ ਵੱਧ ਹੁੰਦੀ ਤਾਂ ਇੱਥੋਂ ਕਿੰਨਾ ਆਪਣਾ ਇਹ ਐਂ ਲਾ ਲਿਆ ਕਰੋ। ਆਹ ਨਿਸ਼ਾਨ ਕਿੰਨੇ ਤੇ? 26, 13, 14, 14 ਤੇ ਨਿਸ਼ਾਨ ਲਾ ਲਿਆ ਆਪਾਂ। ਇੱਥੋਂ ਦੇਖੋ ਕਿੰਨਾ ਤੁਹਾਡਾ ਇਹ 6.5, ਇੱਥੋਂ ਵੀ 6.5 ਰੱਖ ਲੈਣਾ। ਜੇ ਇੱਥੋਂ ਮੂਹਰੀ ਤੁਹਾਡੀ 21 22 ਹੈ, ਤੁਸੀਂ ਗੋਡਾ ਮਿਣ ਲਿਆ ਕਰੋ ਕਿੰਨਾ, ਫਿਰ ਉਸ ਹਿਸਾਬ ਨਾਲ ਆਪਾਂ ਇਹਨੂੰ ਘੱਟ ਕਰ ਲਾਂਗੇ। ਇੱਥੇ ਨਿਸ਼ਾਨ ਲਾ ਕੇ ਨਾ ਇੱਥੋਂ ਫੱਟੀ ਥੋੜੀ ਅੰਦਰ ਨੂੰ ਸ਼ੇਪ ਦੇ ਕੇ ਐਂ ਸ਼ੇਪ ਦੇ ਦੇਣੀ ਹੈ ਤੇ ਤੁਹਾਡਾ ਪਜਾਮਾ ਜਿਹੜਾ ਉਹ ਬੂਟ ਕੱਟ ਬੈਲ ਬਟਨ ਦੀ ਸ਼ੇਪ ਬਣ ਜਾਊਗਾ। ਜੇ ਤੁਸੀਂ ਕਹੋਗੇ ਬਾਈ ਕੱਟ ਕੇ ਦਿਖਾ ਦਿਓ ਸਾਨੂੰ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਤੁਸੀਂ ਕਮੈਂਟ ਕਰ ਦਿਓ। ਜਿਹੜੀਆਂ ਛੋਟੀਆਂ ਬੱਚੀਆਂ ਨੂੰ ਜਾਂ ਮੇਰੀਆਂ ਵੱਡੀਆਂ ਭੈਣਾਂ ਨੂੰ ਸ਼ੌਂਕ ਆ, ਬੈਲ ਬਾਟਮ ਪਜਾਮੇ ਅੱਜ ਕੱਲ੍ਹ ਚੱਲਦੇ ਆ ਵਾਧੂ, ਮੁੰਡੇ ਤਾਂ ਵਾਧੂ ਪਾਉਂਦੇ ਆ ਹਨਾ, ਤਾਂ ਆਪਾਂ ਉਹ ਕੱਟ ਦਿਆਂਗੇ।
ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਨੂੰ ਸਿੱਧਾ ਕਰ ਲੈਂਦੇ ਹਾਂ ਇਸ ਤਰ੍ਹਾਂ। ਇੱਥੋਂ ਆਪਾਂ ਜ਼ਿਆਦਾ ਗੁਲਾਈ ਨਹੀਂ ਦੇਣੀ, ਡੂੰਘਾ ਨਹੀਂ ਕਰਨਾ, ਬਸ ਆਹ ਚੀਜ਼ ਦਾ ਧਿਆਨ ਰੱਖਣਾ। ਜਦੋਂ ਆਪਾਂ ਨੂੰ ਡੂੰਘਾ ਕਰ ਦਿੰਦੇ ਹਾਂ, ਫਿਰ ਇਹ ਪਜਾਮਾ ਅੰਦਰ ਨੂੰ ਚੜ੍ਹਨ ਲੱਗ ਜਾਂਦਾ। ਲਓ ਜੀ, ਜੇ ਤੁਸੀਂ ਬੈਲ ਬਟਨ ਬਣਾਉਣਾ, ਥੋੜਾ ਜਿਹਾ ਹਲਕਾ ਜਿਹਾ ਆਪਾਂ ਇਹਨੂੰ ਕਰਕੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਐ, ਠੀਕ ਆ। ਇੱਥੇ ਰੋਕ ਲੈਣਾ ਆ ਕੇ, ਇਸ ਤੋਂ ਬਾਅਦ ਇੰਨੀ ਫੱਟੀ ਐ ਲਾਉਣੀ। ਇਸ ਤੋਂ ਆਹ ਫੱਟੀ ਤੇ ਨਾ ਪਾਸਾ ਐਂ ਘੁਮਾ ਲਿਆ ਕਰੋ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ, ਭਾਵੇਂ ਵੀਡੀਓ ਦੋ ਵਾਰੀ, ਚਾਰ ਵਾਰੀ, ਪੰਜ ਵਾਰੀ ਵੇਖ ਲਿਆ ਕਰੋ, ਵੀ ਮੈਨੂੰ ਇਹ ਨਾ ਤੁਹਾਡੇ ਤੋਂ ਗਲਤ ਨਾ ਕੱਟਿਆ ਜਾਵੇ, ਹਨਾ। ਲਓ ਜੀ, ਇੱਥੋਂ ਫੇਰ ਆਪਾਂ ਇਹਨੂੰ ਐਂ ਆ ਕੇ ਬਾਹਰ ਕੱਢ ਦੇਣਾ। ਇੱਥੋਂ ਥੋੜੀ ਗੋਡੇ ਕੋਲ ਫਿਟਿੰਗ ਹੋ ਜੂ, ਇੱਥੋਂ ਪਹੁੰਚਾ ਖੁੱਲ ਜੂਗਾ। ਤੁਹਾਡੀ ਮਰਜ਼ੀ, ਤੁਸੀਂ 20, 21, 22 ਮੂਹਰੀ ਜਿੰਨੀ ਵੀ ਕਰਨੀ ਕਰ ਸਕਦੇ। ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾਊਂਗਾ ਝੋਲੀ ਕਿੰਨੀ ਰਹੂਗੀ। ਜਮਾਂ ਸੌਖਾ ਤਰੀਕਾ ਦੱਸੂ, ਕਿਉਂਕਿ ਹੁਣ ਆਪਣੇ ਹੱਥ ਵੱਸ ਆ ਝੋਲੀ ਵਧਾਉਣੀ, ਘਟਾਉਣੀ, ਜੋ ਵੀ ਆਪਣੇ ਹੱਥ ਵੱਸ ਆ। ਇੱਥੋਂ ਮਿਣ ਲਓ ਐ ਕਿੰਨੀ ਆ, 3.75, 11.75 ਇਸ ਭੈਣ ਦੀ ਝੋਲੀ ਤਿਆਰ ਰਹੂਗੀ ਬਿਲਕੁਲ ਬਣ ਕੇ ਤੇ ਓਕੇ ਦੀ ਰਿਪੋਰਟ ਆਊਗੀ। ਜੇ ਕੋਈ ਭੈਣ ਜ਼ਿਆਦਾ ਭਾਰੀ ਹੈ ਤਾਂ ਇੱਥੇ ਮਿੰਨੀ ਪੈ ਜਾਂਦੀ ਹੈ, ਬਹੁਤ ਸਾਰੇ ਵੀਡੀਓ 'ਚ ਦੱਸਿਆਗਾ, ਪਰ ਕਾਫੀ ਭੈਣਾਂ ਦੇ ਕਮੈਂਟ ਆਏ ਸੀ ਬਾਈ ਸਾਨੂੰ ਤੁਸੀਂ ਇੱਕ ਵਾਰੀ ਮਿੰਨੀ ਪਾ ਕੇ ਦਿਖਾ ਦਿਓ, ਤਾਂ ਮੈਂ ਕੋਸ਼ਿਸ਼ ਕਰੂੰਗਾ ਕੋਈ ਹੁਣੀ ਜਲਦੀ ਕਿਸੇ ਪਜਾਮੇ ਦੇ ਜਾਂ ਲੇਡੀਜ ਪਲਾਜੋ ਦੇ ਮਿੰਨੀ ਤੁਹਾਨੂੰ ਪਾ ਕੇ ਦਿਖਾ ਦੂੰ, ਤਾਂ ਕਿ ਜਮੇ ਦਿੱਕਤ ਨਾ ਆਵੇ ਕਿਸੇ ਵੀ ਚੀਜ਼ ਦੀ, ਹੈ ਨਾ, ਕਿਉਂਕਿ ਹਰ ਇੱਕ ਨਾਪ ਅਲੱਗ-ਅਲੱਗ ਹੁੰਦਾਗਾ। ਤੁਸੀਂ ਮੈਨੂੰ ਬਸ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਵੀ ਸਾਨੂੰ ਆਹ ਦਿੱਕਤ ਆ, ਦੂਰ ਕਰਨਾ ਮੇਰਾ ਕੰਮ ਆ, ਹਨਾ। ਬਾਕੀ ਜੇ ਵੀਡੀਓ ਵਧੀਆ ਲੱਗਦੀ ਆ, ਸ਼ੇਅਰ ਜ਼ਰੂਰ ਕਰਿਆ ਕਰੋ, ਸਟੇਟਸ ਵੀ ਲਾਇਆ ਕਰੋ, ਤਾਂ ਕਿ ਦੂਸਰੀਆਂ ਭੈਣਾਂ ਕੋਲੇ ਆਪਣੀ ਜਾਣਕਾਰੀ ਜਾ ਸਕੇ। ਠੀਕ ਆ, ਜਿਹੜੀਆਂ ਭੈਣਾਂ ਫੇਸਬੁੱਕ ਚਲਾਉਂਦੀਆਂ, ਉਹ ਫੇਸਬੁੱਕ ਤੇ ਲਿੰਕ ਚੱਕ ਕੇ ਪਾ ਦਿਆ ਕਰੋ ਆਪਣੀ ਵੀਡੀਓ ਦਾ, ਤਾਂ ਕਿ ਅੱਗੇ ਅੱਗੇ ਜਾ ਕੇ ਗਿਆਨ ਵੰਡਿਆ ਜਾਵੇ। ਤੇ ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ, ਜੇ ਕੋਈ ਕੁੜੀ ਪੁੱਛਣ ਆਉਂਦੇ, ਉਹਨੂੰ ਲਾਜ਼ਮੀ ਦੱਸਿਆ ਕਰੋ। ਇਹ ਨਾ ਸੋਚਿਆ ਕਰੋ ਵੀ ਮੇਰਾ ਤਾਂ ਕੰਮ ਘਟ ਜੂਗਾ ਜੇ ਮੈਂ ਇਹਨੂੰ ਕੰਮ ਦੱਸਤਾ ਤਾਂ। ਬਾਕੀ ਖੱਬੇ ਹੱਥ ਵਾਲੀ ਕੈਂਚੀ ਮੈਂ ਇਹਨੂੰ ਕਿਸੇ ਭੈਣ ਨੇ ਪੁੱਛਿਆ ਸੀਗਾ ਵੀ ਉਹ ਮੇਥੋਂ ਨੰਬਰ ਨਾ ਵਿਸਰ ਗਿਆ, ਤਾਂ ਕੱਲ ਮੈਂ ਪਤਾ ਕਰ ਲਿਆ ਸੀ। ਪੁੱਠੇ ਹੱਥ ਦੀ ਕੈਂਚੀ ਜੇ ਕਿਸੇ ਭੈਣ ਨੂੰ ਚਾਹੀਦੀ ਹੈ ਖੱਬੇ ਹੱਥ ਵਾਲੀ, ਤਾਂ ਉਹ ਮਿਲ ਜੂਗੀ, ਉਹ ਦੁਬਾਰੇ ਮੇਰੇ ਨਾਲ ਸੰਪਰਕ ਕਰ ਲਏ। ਬਾਕੀ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ, ਉਹ ਤੁਸੀਂ ਮੇਰੇ ਤੋਂ ਨੰਬਰ ਲੈ ਲਿਆ ਕਰੋ ਬਾਈ ਕਿੱਥੇ ਦੁਕਾਨ ਆ ਟੇਲਰ ਮਟੀਰੀਅਲ ਦੀ ਜਾਂ ਕੈਂਚੀਆਂ ਵਾਲੇ ਦੀ, ਹਨਾ। ਤਾਂ ਕੋਸ਼ਿਸ਼ ਕਰਿਆ ਕਰੋ ਤੁਸੀਂ ਆਪ ਜਦੋਂ ਜਾਓਗੇ, ਹੋਰ ਵੀ ਸੌਖੀ ਜਾਣਕਾਰੀ ਹੋ ਜਾਂਦੀ ਆ। ਦੁਕਾਨ ਤੇ ਕੰਮ ਜ਼ਿਆਦਾ ਹੋਣ ਕਰਕੇ ਨਾ ਸਾਨੂੰ ਛੇਤੀ ਮੁੜਨਾ ਪੈਂਦਾ ਬਠਿੰਡੋਂ। ਆਪਾਂ ਇੱਧਰਲੀ ਸਾਈਡ ਨਹੀਂ ਕੱਟਣੀ, ਇਹਨੂੰ ਆਪਾਂ ਬਾਅਦ ਚ ਕੱਟਾਂਗੇ। ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਹੁਣ ਜਿਹੜਾ ਆਪਣਾ ਕੱਪੜਾ ਸਲਵਾਰ ਦਾ ਹੁੰਦਾ, ਉਹ ਮੈਂ ਸਾਰਾ ਦੂਹਰਾ ਕਰਕੇ ਰੱਖ ਲਿਆ ਸੀ, ਆਹ ਦੇਖੋ ਐਵੇਂ। ਹੁਣ ਆਪਾਂ ਕੀ ਕਰਾਂਗੇ, ਇਹ ਚ ਪੁੱਠ ਸਿੱਧਾ, ਸਿੱਧਾ ਪਾਸਾ ਅੰਦਰ ਰੱਖਾਂਗੇ। ਇੱਕ ਪੱਲੇ ਚੋਂ ਆਪਾਂ ਕੱਪੜਾ ਕੱਢ ਕੇ ਬਾਹਾਂ, ਕੁੜਤੀ, ਅਗਲਾ ਪਿਛਲਾ ਪੱਲਾ ਸਾਰਾ ਕੱਟਿਆ ਹੋਇਆ ਆਪਣਾ।
ਕਿਸੇ ਵੀ ਚੀਜ਼ ਦੀ ਇਹਨਾਂ ਦੇ ਵਿੱਚੋਂ ਜਿਹੜਾ ਮੈਂ ਅੱਜ ਤੁਹਾਨੂੰ ਦੱਸ ਰਿਹਾ, ਜੇ ਨਾ ਸਮਝ ਆਈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੇਰੇ ਕੋਲੇ ਪਲਾਜੋ ਇੱਕ ਹੋਰ ਪਿਆ, ਮੈਂ ਤੁਹਾਨੂੰ ਉਹ ਵੀ ਫਿਰ ਕੱਟ ਕੇ ਦਿਖਾ ਦੂੰਗਾ, ਫਿਰ ਥੋੜਾ ਹੋਰ ਵੀ ਸੌਖਾ ਹੋ ਜਾਂਦਾ ਨਾ। ਜਿੱਥੇ ਜਿੱਥੇ ਤੁਹਾਨੂੰ ਸਮਝ ਨਹੀਂ ਆਉਂਦੀ ਉੱਥੋਂ ਮੈਨੂੰ ਦੱਸ ਦਿਆ ਕਰੋ। ਜੇ ਕਿਸੇ ਭੈਣ ਨੇ ਆਪਦਾ ਪਲਾਜੋ ਬਣਾਉਣਾ, ਉਹ ਪੱਟ ਦਾ ਨਾਪ ਲਾਜ਼ਮੀ ਲਿਆ ਕਰੋ, ਪੱਟ ਦਾ ਤੇ ਲੱਕ ਦਾ, ਇਹ ਦੋ ਤਿੰਨ ਨਾਪ ਨਾ ਜ਼ਰੂਰੀ ਹੁੰਦੇ ਹੈਗੇ। ਲੱਕ ਦਾ ਤਾਂ ਐਂ ਆ, ਫਿਰ ਆਪਾਂ ਲਾਸਟਿਕ ਸਹੀ ਪਾ ਸਕਦੇ ਹਾਂ ਵੀ ਜਿੰਨਾ ਲੱਕ ਹੋਵੇ ਉਦੋਂ 6 ਇੰਚ ਘੱਟ ਕਰਕੇ ਲਾਸਟਿਕ ਪਾ ਲਿਆ ਕਰੋ, ਫਿਰ ਉਹ ਲੱਕ ਤੇ ਚੀਗਾ ਨਹੀਂ ਪਾਉਂਦੀ ਜੀ। ਤੇ ਜੇ ਜ਼ਿਆਦਾ ਖੁੱਲੀ ਪਾਤੀ ਫਿਰ ਉਹ ਡਿੱਗੀ ਜਾਂਦੀ ਹੈ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਲਓ ਇੱਕ ਵਾਰੀ ਆਪਾਂ ਮਾੜੀ ਮਾੜੀ ਪ੍ਰੈਸ ਮਾਰ ਲਈਏ। ਤੇ ਬਾਕੀ ਜਿੱਥੋਂ ਤੱਕ ਸਿਲਾਈ ਦੀ ਗੱਲ ਆ, ਉਹ ਮੈਂ ਜਲਦੀ ਤੋਂ ਜਲਦੀ ਵੀਡੀਓ ਪਾਉਂਗਾ, ਕਿਉਂਕਿ ਭੈਣਾਂ ਨੂੰ ਬਹੁਤ ਦਿੱਕਤ ਆਉਂਦੀ, ਕੁੜਤੀ ਵੀ ਪਿੱਛੇ ਨੂੰ ਜਾਂਦਾ ਰਹਿੰਦਾ ਕਲਮਾ, ਕਿਤੇ ਨਾ ਕਿਤੇ ਤੁਹਾਡੇ ਬਣਾਉਣ ਦੇ ਵਿੱਚ ਕੋਈ ਹੈਗਾ ਮਾੜਾ ਮੋਟਾ। ਮੈਂ ਕਾਫੀ ਵੀਡੀਓ 'ਚ ਦੱਸ ਦਿੰਦਾ ਵੀ ਆਪਣੀ ਕੋਈ ਕੁੜਤੀ ਇਸ ਤਰ੍ਹਾਂ ਦਾ ਲਾਂਭਾ ਨਹੀਂ ਆਉਂਦਾ ਹਨਾ। ਚਲੋ ਕੋਈ ਗੱਲ ਨਹੀਂ, ਆਪਾਂ ਉਹ ਵੀ ਦਿੱਕਤ ਤੁਹਾਡੀ ਦੂਰ ਕਰ ਦਾਂਗੇ ਜਲਦੀ। ਹੁਣ ਆਪਾਂ ਛੋਟੇ ਪੱਲੇ ਵੱਡੇ ਪੱਲਿਆਂ ਦੇ ਉੱਪਰ ਐਂ ਵਿਛਾ ਲੈਣੇ ਆ। ਕੰਨੀ ਮੈਂ ਤੁਹਾਨੂੰ ਤਾਂਹੀਓ ਕਹਿੰਦੇ ਕੱਟਣੀ ਨਹੀਂ ਆਪਾਂ, ਇਹ ਆ ਸੌਖਾ ਹੋ ਜਾਂਦਾ। ਇਧਰੋਂ ਵੱਧ ਛੱਡ ਲਿਆ ਕਰੋ ਐਂ, ਬਾਅਦ ਚ ਆਪਾਂ ਇਹਦੀ ਸ਼ੇਪ ਦੇਵਾਂਗੇ। ਆਹ ਵਿਛਾ ਲਿਆ ਨਾ ਆਪਾਂ। ਹੁਣ ਜੇ ਤਾਂ ਕਿਸੇ ਭੈਣ ਬੈਕ, ਆਹ ਭੈਣ ਦੀ ਬੈਕ ਜ਼ਿਆਦਾ ਭਾਰੀ ਆ, ਫਿਰ ਤੁਸੀਂ ਵੱਧ ਚੱਕਣਾ, ਯਾਦ ਰੱਖਣਾ ਵੀ ਜਿਵੇਂ ਆਹ ਚੀਜ਼ ਜ਼ਿਆਦਾ ਭਾਰੀ ਹੋਵੇ ਨਾ, ਫਿਰ ਇੱਥੋਂ ਤੁਸੀਂ ਆਮ ਨਾਰਮਲ ਜੇ ਮੇਰੀ ਬੈਕ ਆ ਹਨਾ ਵੀ ਬਾਹਲੀ ਨਹੀਂ, ਫਿਰ ਤਾਂ 1.5 ਇੰਚ ਬਹੁਤ ਆ ਇੱਥੋਂ। ਜੇ ਕਿਸੇ ਦੀ ਬੈਕ ਜ਼ਿਆਦਾ ਭਾਰੀ ਹੈ ਫਿਰ ਤੁਸੀਂ 2 ਤੀਕਰ ਵੀ ਚੱਕ ਸਕਦੇ ਹੋ। ਜੇ ਉਸ ਤੋਂ ਵੀ ਜ਼ਿਆਦਾ ਭਾਰੀ ਹੈ ਫਿਰ ਨਾਲੇ ਮੂਹਰਲੀ ਝੋਲੀ ਵਧਾ ਦਿਓ, ਨਾਲੇ ਬੈਕ ਵਧਾ ਦਿਓ। ਹੁਣ ਆਹ ਦੇਖੋ ਪੱਟ ਕਿੰਨਾ ਹੈਗਾ, ਲਗਭਗ ਆਪਣੇ ਕੋਲੇ 27 ਇੰਚ ਆ। ਪੱਟ ਆਪਾਂ ਨੂੰ 28 ਚਾਹੀਦਾ। ਹੁਣ ਆਪਾਂ ਕੀ ਕਰਾਂਗੇ, ਪਿੱਛੋਂ ਵੱਧ ਪਾ ਦਿਆਂਗੇ 3 3.25, ਨਾਲੇ ਤਾਂ ਬੈਕ ਝੋਲੀ ਵੱਡੀ ਹੋ ਜਾਊਗੀ, ਨਾਲੇ ਤੁਹਾਡਾ ਪੱਟ ਪੂਰਾ ਹੋ ਜਾਊਗਾ। ਹੁਣ ਇਸੇ ਤਰ੍ਹਾਂ ਇੱਥੋਂ ਗੋਡੇ ਕੋਲ ਜਿਹੜੀ ਫਿਟਿੰਗ ਦੇਣੀ ਸ਼ੇਪ 1.5 1.75, ਇੱਥੋਂ ਵੀ 1.5 1.75। ਠੀਕ ਹੈ, ਤੁਹਾਨੂੰ ਸਾਰੇ ਨਿਸ਼ਾਨ ਚੱਕ ਕੇ ਦਿਖਾਉਣਾ। ਜਿਹੜਾ ਆਹ ਵਾਲਾ ਹਿੱਸਾ ਹੈਗਾ, ਇਹ ਸਾਰਿਆਂ ਦੇ 2 ਇੰਚ ਹੀ ਪਾ ਦਿਆ ਕਰੋ ਇੱਥੋਂ 2 2। ਜਿਹੜਾ ਮੈਂ ਹੁਣ ਨਿਸ਼ਾਨ ਲਾਉਂਗਾ ਨਾ, ਇਹ ਪੂਰਾ ਧਿਆਨ ਨਾਲ ਦੇਖਣਾ ਤੁਸੀਂ। ਇੱਕ ਨਿਸ਼ਾਨ ਤਾਂ ਆਹ ਹੋ ਗਿਆ, ਦੇਖੋ ਇਹ ਤੇ ਆਪਾਂ ਨਹੀਂ ਕੱਟਣਾ। ਜਿਹੜਾ ਹੁਣ ਆਪਾਂ ਲਾਵਾਂਗੇ ਆਹ ਵਾਲਾ ਡਾਊਨ ਕਰਕੇ ਲਾ, ਇਹ ਸਹੀ ਆ। ਐਂ ਕਰਨਾ ਤੁਸੀਂ, ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਬਰੀਕ ਚੀਜ਼ਾਂ ਦਾ ਨਾ ਧਿਆਨ ਰੱਖਿਆ ਕਰੋ। ਹੁਣ ਆਪਾਂ 2 ਇੰਚ ਵਾਲਾ ਲਾ ਲਿਆ, ਫੱਟੀ ਨੂੰ ਐਂ ਫੜਨਾ, ਦੇਖੋ ਇੱਧਰਲਾ ਪਾਸਾ ਲਾਉਣਾ, ਇੱਧਰਲਾ ਨਹੀਂ ਲਾਉਣਾ, ਇੱਥੋਂ ਇਹ ਐਂ ਕਰਕੇ, ਠੀਕ ਆ। ਤੇ ਜਦੋਂ ਤੁਸੀਂ ਇਲਾਸਟਿਕ ਪਾਉਣੀ ਇਹਦੇ ਵਿੱਚ 4 ਪਲੋਈਆਂ ਪੈਂਦੀਆਂ ਹੁੰਦੀਆਂ। ਜੇ ਕਿਸੇ ਭੈਣ ਨੂੰ ਨਹੀਂ ਪਤਾ ਵੀ ਇਲਾਸਟਿਕ ਕਿਵੇਂ ਪੈਂਦੀ ਆ, ਇਹਦੇ ਵਿੱਚ 4, 2 ਇੱਧਰ ਤੇ 2 ਹੀ ਪਿੱਛੇ ਪਲੋਈਆਂ ਪੈ ਜਾਂਦੀਆਂ ਛੋਟੀਆਂ ਛੋਟੀਆਂ 3-3 ਇੰਚ ਦੀਆਂ, ਫਿਰ ਤੁਹਾਡੀ ਇਲਾਸਟਿਕ ਬਿਲਕੁਲ ਸਹੀ ਪਊਗੀ, ਪਾਉਣ ਵੇਲੇ ਦਿੱਕਤ ਨਹੀਂ ਆਉਂਦੀ।
ਜੇ ਕਹੋਗੇ ਤਾਂ ਮੈਂ ਦੁਬਾਰੇ ਤੁਹਾਨੂੰ ਇੱਕ ਪਲਾਜੋ ਫੇਰ ਬਣਾ ਕੇ ਦਿਖਾ ਦੂੰਗਾ, ਫਿਰ ਹੋਰ ਵੀ ਸੌਖਾ ਹੋ ਜਾਂਦਾ। ਕਈ ਵਾਰੀ ਨਿੱਕੀ ਨਿੱਕੀ ਗੱਲ ਦੇ ਵਿੱਚ ਆਪਾਂ ਉਲਝੀ ਜਾਂਦੇ ਹਾਂ, ਜਿੰਨਾ ਤੱਕ ਪਤਾ ਨਹੀਂ ਹੁੰਦਾ ਹਨਾ, ਕਿਉਂਕਿ ਦੱਸੇ ਪੁੱਛੇ ਬਿਨਾਂ ਕਿਸੇ ਨੂੰ ਨਹੀਂ ਪਤਾ ਲੱਗਦਾ ਗਾ। ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ, ਜੇ ਇਹਨਾਂ ਚੋਂ ਤੁਹਾਨੂੰ ਕੋਈ ਵੀ ਚੀਜ਼ ਦੀ ਦਿੱਕਤ ਆਉਂਦੀ ਆ ਲਾਸਟਿਕ ਪਾਉਣ ਦੀ ਜਾਂ ਕਿਸੇ ਵੀ ਚੀਜ਼ ਦੀ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਦੱਸ ਦਿਓ। ਫਿਰ ਮੈਂ ਉਹ ਚੀਜ਼ ਨੂੰ ਦੇਖ ਕੇ ਆਪਾਂ ਇਹਦੀ ਪੂਰੀ ਫੁੱਲ ਵੀਡੀਓ ਪਾ ਦਾਂਗੇ ਬਣਾਉਣ ਦੀ ਵੀ, ਜੇਬਾਂ ਕਿਵੇਂ ਲਾਉਣੀਆਂ। ਪਹਿਲਾਂ ਵੈਸੇ ਇਹਦੇ ਟੌਪਿਕ ਤੇ ਇੱਕ ਵੀਡੀਓ ਬਣੀ ਹੋਈ ਆ, ਮੇਰੇ ਧਿਆਨ 'ਚ ਨਹੀਂ ਵੀ ਆਪਾਂ ਉਹਦੇ ਲਾਸਟਿਕ ਦੀ ਮੈਂ ਤੁਹਾਨੂੰ ਵੀਡੀਓ ਪਾ ਕੇ ਦਿਖਾਤੀ ਸੀ ਜਾਂ ਨਹੀਂ। ਇੱਕ ਚੀਜ਼ ਆਹ ਦਾ ਧਿਆਨ ਰੱਖਣਾ ਤੁਸੀਂ, ਆਹ ਦੇਖੋ ਵੱਡੇ ਪੱਲਿਆਂ ਨੂੰ ਨਾ ਐਂ ਇੱਥੋਂ ਲਿਆ ਕੇ, ਭਾਵੇਂ ਪੈਂਟ ਕੱਟਣੀ ਆ ਭਾਵੇਂ ਜੈਂਟਸ ਪਜਾਮਾ, ਇਸ ਤਰ੍ਹਾਂ ਡਾਊਨ ਕਰਨਾ ਗਾ ਇਹਨਾਂ ਨੂੰ। ਹੁਣ ਆਪਾਂ ਬੈਕ ਝੋਲੀ ਮੈਂ ਤੁਹਾਨੂੰ ਮਿਣ ਕੇ ਦਿਖਾ ਦੂੰਗਾ ਕਿੰਨੀ ਆ। ਐਂ ਮਿਣ ਲਿਆ ਕਰੋ ਬੈਕ ਝੋਲੀ ਇੱਥੋਂ ਐਂ ਹੱਥ ਰੱਖ ਕੇ ਨਾ, ਕਿੰਨੀ ਆ 17, ਇਹ ਬਣ ਕਰਕੇ ਥੋੜੀ 15 ਰਹਿ ਜਾਊਗੀ। ਅਗਲੀ 11.75, ਬੈਕ 15। ਨਾ ਪਜਾਮਾ ਤੁਹਾਡਾ ਅੰਦਰ ਨੂੰ ਚੜੇ ਤੇ ਨਾ ਹੀ ਬੈਠਣ ਵੇਲੇ ਪਿੱਛੇ ਉਹ ਥੱਲੋਂ ਲਾਵੇ, ਠੀਕ ਆ। ਜਿਹੜੀਆਂ ਭੈਣਾਂ ਦਾ ਇਹ ਨਾਪ ਆ, ਇਹਦਾ ਨਾਪ ਮੈਂ ਤੁਹਾਨੂੰ ਦਿਖਾਉਣਾ, ਦੇਖੋ ਲਿਖ ਕੇ ਦਿਖਾਵਾਂ। 37 ਲੰਬਾਈ ਆ। ਜੇ ਤੁਸੀਂ ਗੋਡੇ ਕੋਲ ਫਿਟਿੰਗ ਕਰਨੀ ਆ, ਮੈਂ ਤੁਹਾਨੂੰ ਇਹਦਾ ਵੀ ਨਾਪ ਅਲੱਗ ਦੱਸੂਗਾ। ਪੱਟ 28 ਆ ਤੇ ਲੱਕ ਹੈਗਾ 34 ਇਸ ਭੈਣ ਦਾ, ਆ ਦੇਖੋ 34 ਹਨਾ, ਪੱਟ 28 ਆ ਤੇ ਮੂਹਰੀ 18। ਸਾਰਾ ਮੈਂ ਤੁਹਾਨੂੰ ਨਾਪ ਦਿਖਾਤਾ। ਜੇ ਤੁਸੀਂ ਬੈਲ ਬਟਨ ਬਣਾਉਣਾ, ਇਹਨੂੰ ਥੋੜਾ ਜਿਹਾ ਜ਼ਿਆਦਾ ਮੂਹਰੀ ਕਰਨੀ 20 21 ਜਿੰਨਾ ਮਰਜ਼ੀ ਰਖਵਾ ਲਓ। ਜੇ ਤੁਸੀਂ ਮੈਨੂੰ ਕੁਝ ਪੁੱਛਣਾ ਤਾਂ ਤੁਸੀਂ ਆਪਦਾ ਮੇਚਾ ਬੋਲ ਕੇ WhatsApp ਤੇ ਭੇਜ ਦਿਓ, ਮੈਂ ਤੁਹਾਨੂੰ ਤੁਹਾਡੀ ਝੋਲੀ ਵੀ ਕੱਢ ਕੇ ਦੱਸ ਦੂੰ ਕਿੰਨੀ ਰੱਖਣੀ ਹੈ ਤੁਸੀਂ, ਤੇ ਬਿਲਕੁਲ ਸਹੀ ਆਊਗਾ। ਬਸ ਆਹ ਚੀਜ਼ਾਂ ਧਿਆਨ ਰੱਖਣਾ। ਜਿਵੇਂ ਆਪਾਂ ਸਿੱਧਾ ਨਿਸ਼ਾਨ ਲਾਇਆ ਸੀ, ਆਪਾਂ ਥੱਲੇ ਵਾਲੇ ਤੇ ਕੱਟਾਂਗੇ। ਹੁਣ ਚੰਗੀ ਤਰ੍ਹਾਂ ਦੇਖੋ ਵੀਡੀਓ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਵੀਡੀਓ ਅੱਗੇ ਭੈਣ ਬਣ ਕੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੇ ਭੈਣਾਂ ਨੂੰ ਦਿੱਕਤ ਆਉਂਦੀ ਹੈ, ਕੋਈ ਦੱਸਦਾ ਨਹੀਂ ਜਦੋਂ ਪੁੱਛਣ ਜਾਂਦੀਆਂ, ਉਹਨਾਂ ਤੱਕ ਜਾਣਕਾਰੀ ਇਹ ਜਾ ਸਕੇ, ਠੀਕ ਆ। ਤੇ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਹੀ ਕੱਪੜੇ ਲੈ ਕੇ ਬਣਵਾਉਣੇ ਆ, ਕੁੜਤੇ ਪਜਾਮੇ ਵਗੈਰਾ, ਉਹ ਇੱਥੋਂ ਬਣਵਾ ਸਕਦੇ ਹੋ। ਤੇ ਜੇ ਤੁਸੀਂ ਲੇਡੀ ਸੂਟ ਭੇਜਣੇ, ਤੁਸੀਂ ਆਪ ਕੱਪੜਾ ਲੈ ਕੇ ਭੇਜਿਆ ਕਰੋ, ਕਿਉਂਕਿ ਟਾਈਮ ਬਹੁਤ ਥੋੜਾ ਹੁੰਦਾ। ਜਦੋਂ ਵੀ ਸ਼ਹਿਰ ਬਠਿੰਡੇ ਜਾਂਦੇ, ਛੇਤੀ ਮੁੜ ਕੇ ਆਉਣਾ ਪੈਂਦਾ ਹਨਾ। ਤਾਂ ਕੱਪੜਾ ਤੁਸੀਂ ਕੋਰੀਅਰ ਕਰਵਾ ਕੇ ਸਾਡੇ ਕੋਲੇ ਐਡਰੈਸ ਲੈ ਕੇ ਪਹੁੰਚਦਾ ਕਰ ਦਿਆ ਕਰੋ। ਹਾਂ ਲਓ, ਠੀਕ ਆ। ਪੂਰਾ ਧਿਆਨ ਦੇ ਨਾਲ ਕੈਮਰਾ ਨੇੜੇ ਕਰਕੇ ਦਿਖਾ ਦਿਓ। ਪੂਰੀ ਸਫਾਈ ਦੇ ਨਾਲ ਕੱਟਿਆ ਕਰੋ ਜਦੋਂ ਵੀ ਆਪਾਂ ਕੰਮ ਕੱਟਣਾ, ਪੂਰੀ ਸਫਾਈ ਦੇ ਨਾਲ। ਇੱਥੇ ਕੈਂਚੀ ਰੋਕ ਕੇ ਇਹਦਾ ਰੂਟ ਚੇਂਜ ਕਰ ਦੇਣਾ, ਹਲਕਾ ਜਿਹਾ ਤੁਹਾਡੇ ਕੰਨੀ ਨੂੰ ਰੱਖਣਾ। ਇਸੇ ਤਰ੍ਹਾਂ ਇੱਥੋਂ ਇੱਥੇ ਆਪਾਂ ਚੁੰਝ ਨਹੀਂ ਬੰਨ੍ਹਦੇ ਦੀ। ਇੱਥੋਂ ਜਦੋਂ ਮੈਂ ਕੱਟੂੰਗਾ ਨਾ, ਕੰਨੀ ਨੂੰ ਨਾਲ ਨਾਲ ਕੱਟੂੰਗਾ, ਦੇਖੋ ਪੂਰਾ ਧਿਆਨ ਦੇ ਨਾਲ, ਤਾਂ ਕਿ ਬਣਾਉਣ ਦੇ ਵੇਲੇ ਵੀ ਦਿੱਕਤ ਨਾ ਆਵੇ।
ਲਓ ਜੀ, ਠੀਕ ਆ। ਇੱਕ ਪਜਾਮਾ ਆਪਣੇ ਕੋਲ ਹੋਰ ਪਿਆ, ਜੇ ਤੁਸੀਂ ਕਹੋਗੇ ਵੀ ਬਾਈ ਇਸ ਤਰ੍ਹਾਂ ਦਾ ਸੂਟ ਉਹ ਕੱਟ ਕੇ ਦਿਖਾ ਦਿਓ, ਹਨਾ। ਵੈਸੇ ਨਾਪ ਉਹਨਾਂ ਸੇਮ ਹੀ ਆ, ਮੂਹਰੀ ਮੈਂ ਤੁਹਾਡੇ ਕਹਿਣ ਤੇ ਵਧਾ ਦੂੰਗਾ। ਵੈਸੇ ਮੈਂ ਤੁਹਾਨੂੰ ਕੱਚੇ ਨਿਸ਼ਾਨ ਲਾ ਕੇ ਵੀ ਦਿਖਾ ਦੂੰਗਾ ਵੀ ਕਿਵੇਂ ਰੱਖਣੀ ਹੈ ਮੂਹਰੀ। ਗੋਡਾ ਲਾਜ਼ਮੀ ਮਿਣ ਲਿਆ ਕਰੋ, ਮੈਂ ਇੱਧਰ ਦੀ ਆ ਕੇ ਤੁਹਾਨੂੰ ਦਿਖਾ ਵੀ ਗੋਡਾ ਕਿਵੇਂ ਮਿਣਨਾ। ਮੰਨ ਕੇ ਚਲੋ ਕਿਸੇ ਆਪਾਂ ਨਾਪ ਲੈਣਾ ਵੀ ਗੋਡਾ ਕਿੰਨਾ ਰਹੂਗਾ ਚੱਪਣੀ, ਹਨਾ। ਇੱਥੋਂ ਐਵੇਂ ਮਿਣ ਲਿਆ ਕਰੋ, ਐ ਲੱਤ ਮੋੜ ਕੇ, ਠੀਕ ਆ। ਆਹ ਦੇਖੋ ਕਿੰਨੀ ਆ ਮੇਰੀ ਚੱਪਣੀ ਗੋਡੇ ਦੀ, 18। ਜੇ ਤੁਸੀਂ ਮੰਨ ਕੇ ਚਲੋ 16 ਕਰਤਾ, ਕੀ ਹੋਊਗਾ, ਇੱਥੋਂ ਫਸੂਗਾ ਐ, ਠੀਕ ਆ। ਆਹ ਚੀਜ਼ ਲਾਜ਼ਮੀ ਦੇਖ ਲਿਆ ਕਰੋ ਕੁੜੀਆਂ ਦੀ, ਜੇ ਤੁਹਾਡੇ ਕੋਲ ਨਾਪ ਲੈਣਾ ਆਉਂਦੀਆਂ ਪੂਰਾ ਨਾਪ ਲਿਆ ਕਰੋ। ਕਈ ਵਾਰੀ ਕੀ ਹੁੰਦਾ, ਕਈ ਭੈਣਾਂ ਅੰਦਾਜ਼ੇ ਨਾਲ ਕਹਿੰਦੇ ਸਲਵਾਰ ਤੋਂ ਹੀ ਪਲਾਜੋ ਬਣਾਉਣਾ, ਫਿਰ ਉਹ ਗੱਲ ਤਾਂ ਨਹੀਂ ਮੰਨਦੀ ਵੀ ਡੰਗਾ ਲੈ ਜਾਂਦਾ ਗਾ। ਜੇ ਤੁਸੀਂ ਸੱਦ ਕੇ ਘਰੇ ਪੂਰਾ ਨਾਪ ਲਓਗੇ, ਲੰਬਾਈ ਦਾ, ਪੱਟ ਦਾ ਬਿਠਾ ਕੇ ਦੇਖੋਗੇ, ਉਹਨਾਂ ਬਿਲਕੁਲ ਸਹੀ ਆ ਜਾਊਗਾ, ਦਿੱਕਤ ਨਹੀਂ ਆਉਣੀ ਤੁਹਾਨੂੰ। ਵੀ ਬੁਲਾਉਣ ਦੀ ਖੇਚਲ ਕਰ ਹੀ ਲਿਆ ਕਰੋ, ਜਾਂ ਤੁਸੀਂ ਵੀ ਆ ਕੇ ਭਾਈ ਨਾਪ ਦੇ ਕੇ ਜਾਓ ਪਲਾਜੋ ਦਾ, ਕਿਉਂਕਿ ਪਲਾਜੋ ਦਾ ਤੇ ਸਲਵਾਰ ਦਾ ਨਾਪ ਦਾ ਕਾਫੀ ਫਰਕ ਹੁੰਦਾ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਨਾ ਬਾਈ ਵੀ ਸਲਵਾਰ ਦਾ ਨਾਪ ਹੈਗਾ ਸਾਡੇ ਕੋਲੇ ਤੇ ਅਸੀਂ ਪਲਾਜੋ ਬਣਾਉਣਾ ਇਹ ਤੋਂ, ਫਿਰ ਉਹ ਡੰਗਾ ਜਿਹਾ ਤਾਂ ਲੈ ਜਾਂਦਾ, ਪਰ ਉਹ ਗੱਲ ਨਹੀਂ ਬਣਦੀ ਜਿਵੇਂ ਆਪਾਂ ਨੂੰ ਚਾਹੀਦੀ ਵੀ ਓਕੇ ਦੀ ਰਿਪੋਰਟ ਆਵੇ, ਹਨਾ। ਠੀਕ ਆ ਜੀ। ਬਾਕੀ ਤੁਹਾਨੂੰ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਦੱਸਣਾ। ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਮੈਂ ਵੀਡੀਓ ਪਾਵਾਂ ਨਾਲ ਦੀ ਨਾਲ ਤੁਹਾਡੇ ਕੋਲੇ ਆ ਜਾਵੇ। ਧੰਨਵਾਦ, ਸਤਿ ਸ੍ਰੀ ਅਕਾਲ।